ਭੱਠੇ ਦਾ ਕੰਮ ਕੀਤਾ ਸੀ ਅਤੇ ਬਸ ਬੱਚਿਆਂ ਨੂੰ ਇਹੀ ਕਹਿਣਾ ਸੀ, ਜੇ ਬੇਟਾ ਪੜ੍ਹ ਲਓਗੇ ਤਾਂ ਕੁਛ ਬਣ ਜਾਓਗੇ ਤੁਸੀਂ ਅਤੇ ਸਾਡੀ ਵੀ ਗਰੀਬੀ ਦੂਰ ਹੋ ਜੂਗੀ। ਪਰਮਾਤਮਾ ਨੇ ਸਾਡੀ ਗਰੀਬੀ ਦੂਰ ਕੀਤੀ ਆ। ਜੇ ਝੋਨਾ ਲਾਉਂਦੇ ਸੀ ਤਾਂ ਅਸੀਂ 2 ਮਿੰਟ ਬਹਿਣ ਦਾ ਟਾਈਮ ਹੁੰਦਾ ਸੀ ਤਾਂ ਉਹ ਆਪਦੀ ਕਿਤਾਬ ਚੱਕ ਕੇ ਹੀ ਬਹਿੰਦਾ ਸੀ।
ਸਾਡੇ ਪਿੰਡ ਵਿੱਚ ਕੋਈ ਵੀ ਹਜੇ ਤੱਕ ਇਹੋ ਜਿਹਾ ਨਹੀਂ ਹੈਗਾ ਜਿਹੜਾ ਇੰਨੀ ਜਿਹੜੀ ਉਹਨੇ ਤਰੱਕੀ ਕੀਤੀ ਹੋਵੇ। ਮੈਂ ਤਾਂ ਜਮਾਂ ਹੀ ਨਹੀਂ ਸੋਚਿਆ ਸੀਗਾ ਕਦੇ, ਕਿਉਂਕਿ ਐਵੇਂ ਆ ਕਿ ਘਰ ਦੇ ਹਾਲਾਤ ਹੀ ਇੰਨੇ ਜਿਹੜੇ ਮਾੜੇ ਸੀਗੇ ਵੀ ਭੱਠੇ 'ਤੇ ਵੀ ਰਹੇ ਆ, ਅਤੇ ਤਾਂ ਕਰਕੇ ਫਿਰ ਜਿਹੜਾ ਹੈਗਾ ਏ ਸਾਨੂੰ ਐਂ ਸੀ ਵੀ ਜੋਬ ਲੈ ਲਈਏ, ਜਿਹੜੀ ਮਰਜ਼ੀ ਮਿਲ ਜਾਵੇ, ਇੱਕ ਵਾਰੀ ਜਿਹੜਾ ਹੈਗਾ ਇਹ ਮਾਂ ਪਿਓ ਸੌਖੇ ਹੋ ਜਾਣ। ਸਰ, ਜੇ ਉਹ ਘਰੇ ਆਇਆ ਮੈਂ ਤਾਂ ਸਭ ਤੋਂ ਪਹਿਲਾਂ ਸਲੂਟ ਹੀ ਮਾਰੂੰਗੀ ਅਤੇ ਬਹੁਤ ਜਿਹੜੀ ਹੈਗੀ ਆ ਖੁਸ਼ੀ ਆ ਕਿ ਉਹ ਐਡਾ ਵੱਡਾ ਅਫਸਰ ਬਣ ਗਿਆ। ਮੈਨੂੰ ਤਾਂ ਸਮਝ ਹੀ ਨਹੀਂ ਆ ਰਹੀ ਵੀ ਆਪਦੀ ਖੁਸ਼ੀ ਜਿਹੜੀ ਪ੍ਰਗਟ ਹੀ ਕਿਵੇਂ ਕਰਾਂ ਵੀ ਇਹ ਇੰਨੀ ਖੁਸ਼ੀ ਆ।
ਬੇਟਾ ਜੀ ਬਹੁਤ ਮਿਹਨਤ ਕਰਦੇ ਸੀਗੇ ਬੱਚੇ, ਪੜ੍ਹਾਈ ਬਹੁਤ ਵਧੀਆ ਕੀਤੀ ਉਹਨਾਂ ਨੇ, ਭੱਠੇ ਦਾ ਕੰਮ ਕੀਤਾ ਸੀ ਅਤੇ ਬਸ ਬੱਚਿਆਂ ਨੂੰ ਇਹੀ ਕਹਿਣਾ ਸੀ, ਜੇ ਬੇਟਾ ਪੜ੍ਹ ਲਓਗੇ ਤਾਂ ਕੁਛ ਬਣ ਜਾਓਗੇ ਤੁਸੀਂ ਅਤੇ ਸਾਡੀ ਵੀ ਗਰੀਬੀ ਦੂਰ ਹੋ ਜੂਗੀ। ਪਰਮਾਤਮਾ ਨੇ ਸਾਡੀ ਗਰੀਬੀ ਦੂਰ ਕੀਤੀ ਆ। ਬੱਚਿਆਂ ਨੂੰ ਇਹੀ ਕਹਿਣਾ ਵੀ ਤੁਸੀਂ ਪੜ੍ਹੋ ਅੱਗੇ ਸਾਰਿਆਂ ਨੂੰ ਸਾਡਾ ਅਤੇ ਵੀ ਤੁਸੀਂ ਆਪਦੇ ਮਾਂ ਪਿਓ ਦਾ ਨਾਮ ਰੋਸ਼ਨ ਕਰੋ, ਪਿੰਡ ਦਾ ਨਾਮ ਰੋਸ਼ਨ ਕਰੋ, ਜ਼ਿਲ੍ਹੇ ਦਾ ਨਾਮ।
ਮਿਹਨਤ ਕਿਸ ਤਰ੍ਹਾਂ ਕੀਤੀ ਹੈ ਕਿ
ਮਿਹਨਤ ਅਸੀਂ ਕੀਤੀ ਹੈ ਜੀ, ਭੱਠੇ 'ਤੇ ਵੀ ਕੀਤੀ ਆ ਬਹੁਤ ਜ਼ਿਆਦਾ ਮਿਹਨਤ। ਬੱਚੇ ਸਾਡੇ ਨਾਲ ਸਾਡੇ ਕੰਮ ਕਰਦੇ ਰਹੇ। ਪਹਿਲਾਂ ਅਸੀਂ ਜਾ ਕੇ ਦੇਖਦੇ ਸੀ ਵੀ ਸਕੂਲ ਨੇੜੇ ਹੈਗਾ, ਜਦੋਂ ਭੱਠੇ 'ਤੇ ਰਹਿੰਦੇ ਸੀ ਤਾਂ ਅਸੀਂ ਜਾਂਦੇ ਸੀਗੇ, ਅਸੀਂ ਰਹਿੰਦੇ ਉੱਥੇ ਹੀ ਸੀਗੇ। 5-7 ਸਾਲ ਅਸੀਂ ਭੱਠੇ 'ਤੇ ਹੀ ਲਾਏ। ਦੇਖਦੇ ਸੀ ਜਾ ਕੇ ਵੀ ਸਕੂਲ ਨੇੜੇ ਆ ਤਾਂ ਅਸੀਂ ਜਾਵਾਂਗੇ। ਹਾਂਜੀ, ਪਿੰਡ ਦਾ ਪਹਿਲਾ ਬੱਚਾ ਜੀ ਇਸ ਸਟੈਂਡ 'ਤੇ ਪਹੁੰਚਿਆ ਜੀ। ਅਤੇ ਹੁਣ ਸਾਡਾ ਇਹ ਕਹਿਣਾ ਬੱਚਿਆਂ ਨੂੰ ਹੋਰ ਵੀ ਆਪਦੇ ਵਧੀਆ ਪੜ੍ਹੋ ਤੁਸੀਂ, ਆਹ ਮੋਬਾਈਲਾਂ ਮਬੂਲਾਂ ਦਾ ਖਹਿੜਾ ਛੱਡੋ, ਨਸ਼ਿਆਂ 'ਚ ਨਾ ਪਓ। ਤਾਂ ਵੀ ਪਿੰਡ
ਕਦੋਂ ਪਤਾ ਲੱਗਾ ਤੁਹਾਨੂੰ, ਕਦੋਂ ਖੁਸ਼ਖਬਰੀ ਮਿਲੀ ਤੁਹਾਨੂੰ?
ਸਾਨੂੰ 15 ਦਿਨ ਹੋ ਗਏ ਜੀ ਖੁਸ਼ਖਬਰੀ ਮਿਲੀ ਨੂੰ ਤਾਂ। ਪਰ ਉਹ ਛੁੱਟੀ ਵੀ ਆਉਂਦਾ ਸੀਗਾ ਤਾਂ ਵੀ ਉਹ ਘਰੇ 1-2 ਦਿਨ ਹੀ ਰਹਿੰਦਾ ਸੀ, ਜਾਣ ਵੇਲੇ ਰਹਿੰਦਾ ਸੀ, ਆਉਣ ਵੇਲੇ ਰਹਿੰਦਾ ਸੀ। ਛੁੱਟੀ ਆਪਦੀ ਚੰਡੀਗੜ੍ਹ ਹੀ ਕੱਟਦਾ ਸੀਗਾ, ਉੱਥੇ ਹੀ ਉਹ ਪੜ੍ਹਦਾ ਸੀਗਾ, ਤਿਆਰੀ ਕਰ।
ਪੜ੍ਹਾਈ ਸਰਕਾਰੀ ਸਕੂਲ 'ਚ?
ਹਾਂਜੀ, ਸੀਨੀਅਰ ਸੈਕੰਡਰੀ ਸਕੂਲ ਕੋਟ ਸੁਖੀਆ ਇੱਥੇ ਪੜ੍ਹਿਆ ਜੀ। ਪਲੱਸ 1 ਪਲੱਸ 2 ਉਹਨੇ ਮੋਹਾਲੀ ਤੋਂ ਕੀਤੀ ਆ ਜੀ, ਮੈਰੀਟੋਰੀਅਸ ਦੇ ਵਿੱਚ।
ਉਮੀਦ ਸੀਗੀ ਕਿਤੇ ਨਾ ਕਿਤੇ ਤੁਹਾਡਾ ਬੱਚਾ ਇੱਥੋਂ ਤੱਕ ਪਹੁੰਚੂਗਾ?
ਹਾਂਜੀ, ਉਮੀਦ ਪੂਰੀ ਸੀਗੀ ਸਾਨੂੰ ਵੀ ਜਦੋਂ ਇੰਨੀ ਇਹ ਮਿਹਨਤ ਕਰੀ ਜਾਂਦਾ ਏ, ਰਾਤ ਨੂੰ ਵੀ ਉਹ ਸੌਂਦਾ ਨਹੀਂ ਸੀ। ਜੇ ਝੋਨਾ ਲਾਉਂਦੇ ਸੀ ਤਾਂ ਅਸੀਂ 2 ਮਿੰਟ ਬਹਿਣ ਦਾ ਟਾਈਮ ਹੁੰਦਾ ਸੀ ਤਾਂ ਉਹ ਆਪਦੀ ਕਿਤਾਬ ਚੱਕ ਕੇ ਹੀ ਬਹਿੰਦਾ ਸੀ।
ਬੱਚੀ ਹੁਣ ਤੁਹਾਡੀ ਕੀ ਕਰ ਰਹੀ ਹੈ?
ਬੇਟੀ ਜੀ ਹੁਣ ਇਹਦਾ ਬੀਐਡ ਦਾ ਇੱਕ ਲਾਸਟ ਸਮੈਸਟਰ ਰਹਿੰਦਾ, ਉਹਦੇ ਪੇਪਰ ਹੋਈ ਜਾਂਦੇ ਆ ਅਤੇ ਇਸ ਵਕਤ ਹਜੇ ਇਹ ਪ੍ਰਾਈਵੇਟ ਹੀ ਆ, ਯੂਨੀਵਰਸਿਟੀ ਦੇ ਵਿੱਚ ਸਕੈਨ ਕਰਦੀ ਆ ਪੇਪਰ।
ਬੱਚੀ 'ਤੇ ਵੀ ਕੋਈ ਉਮੀਦ ਹੈਗੀ ਆ ਆਉਣ ਵਾਲੇ ਸਮੇਂ ਦੇ ਵਿੱਚ?
ਹਾਂਜੀ, ਹੈਗੀ ਆ ਜੀ, ਟੀਚਰ ਬਣੂਗੀ ਇਹ।
ਮਾਂ ਦੀ ਕੋਈ ਇੱਕ ਸੁਪਨਾ ਸੀਗਾ ਵੀ ਮੈਂ ਵੱਡਾ ਅਫਸਰ ਬਣਾਉਣਾ ਬੱਚਾ?
ਹਾਂਜੀ, ਪੂਰਾ ਸੁਪਨਾ ਸੀ ਬੱਚਿਆਂ ਨੂੰ ਦੋਨਾਂ ਨੂੰ ਇਹੀ ਸੀ ਵੀ ਸਾਨੂੰ ਕੋਈ ਗਾਲ ਲਾਂਭਾ ਨਾ ਦਵਾਏ, ਜੋ ਪੜ੍ਹ ਜਿੰਨਾ ਮਰਜ਼ੀ ਲਓ।
ਹਾਂਜੀ, ਮੈਨੂੰ ਆਪਦੇ ਭਰਾ ਦੀ ਕਾਮਯਾਬੀ 'ਤੇ ਬਹੁਤ ਜ਼ਿਆਦਾ ਖੁਸ਼ੀ ਆ ਕਿ ਉਹ ਐਡਾ ਵੱਡਾ ਅਫਸਰ ਬਣ ਗਿਆ। ਸਾਡੇ ਪਿੰਡ ਵਿੱਚ ਕੋਈ ਵੀ ਹਜੇ ਤੱਕ ਇਹੋ ਜਿਹਾ ਨਹੀਂ ਹੈਗਾ ਜਿਹੜਾ ਇੰਨੀ ਜਿਹੜੀ ਉਹਨੇ ਤਰੱਕੀ ਕੀਤੀ ਹੋਵੇ। ਸਰ, ਸਾਡਾ ਜਿਹੜਾ ਹੈਗਾ ਇਹ ਜ਼ਿਆਦਾ ਟਾਈਮ ਜਿਹੜਾ ਹੈਗਾ ਇਹ ਕੰਮ ਧੰਦੇ ਵਿੱਚ ਹੀ ਨਿਕਲਿਆ ਏ। ਮੰਮੀ ਨਾਲ ਜਾ ਵੜੀਦਾ ਸੀਗਾ ਖੇਤ ਵਿੱਚ, ਝੋਨਾ ਜਦੋਂ ਝੋਨੇ ਤੋਂ ਬਾਅਦ ਮੁੰਜਰਾ ਚੁਗਣ ਜਾ ਵੜੀਦਾ ਸੀਗਾ ਅਤੇ ਐਂਈ ਜਿਹੜਾ ਹੈਗਾ ਏ ਆਪਦਾ ਟਾਈਮ ਕੱਢਦੇ ਸੀਗੇ।
ਤੇ ਬਹੁਤ ਜਿਹੜਾ ਸਾਡਾ ਘੱਟ ਸਮਾਂ ਜਿਹੜਾ ਇੱਕ ਦੂਜੇ ਨਾਲ ਗੱਲਾਂ ਬਾਤਾਂ ਵਿੱਚ ਬਤੀਤ ਹੋਇਆ ਏ।
ਤੁਸੀਂ ਵੀ ਝੋਨਾ ਲਾਉਣ ਜਾਂਦੇ ਸੀ?
ਹਾਂਜੀ, ਮੈਂ ਵੀ ਉਹਦੇ ਨਾਲ ਜਾਂਦੀ ਹੁੰਦੀ ਸੀਗੀ।
ਪੜ੍ਹਾਈ ਫਿਰ ਸਰਕਾਰੀ ਸਕੂਲ?
ਹਾਂਜੀ, ਸਾਡੀ ਦੋਨਾਂ ਦੀ ਜਿਹੜੀ ਹੈਗੀ ਆ ਪੜ੍ਹਾਈ ਉਹ ਸਰਕਾਰੀ ਸਕੂਲ ਵਿੱਚ ਹੀ ਸੀਗੀ।
ਤੁਸੀਂ ਕੀ ਬਣਨਾ?
ਸਰ, ਅਸੀਂ ਇਹੋ ਜਿਹਾ ਕੁਛ ਵੀ ਨਹੀਂ ਸੋਚਦੇ ਸੀ, ਮੈਂ ਤਾਂ ਜਮਾਂ ਹੀ ਨਹੀਂ ਸੋਚਿਆ ਸੀਗਾ ਕਦੇ, ਕਿਉਂਕਿ ਐਵੇਂ ਆ ਕਿ ਘਰ ਦੇ ਹਾਲਾਤ ਹੀ ਇੰਨੇ ਜਿਹੜੇ ਮਾੜੇ ਸੀਗੇ ਵੀ ਭੱਠੇ 'ਤੇ ਵੀ ਰਹੇ ਹਾਂ, ਅਤੇ ਤਾਂ ਕਰਕੇ ਫਿਰ ਜਿਹੜਾ ਹੈਗਾ ਏ ਸਾਨੂੰ ਐਂ ਸੀ ਵੀ ਜੋਬ ਲੈ ਲਈਏ, ਜਿਹੜੀ ਮਰਜ਼ੀ ਮਿਲ ਜਾਵੇ, ਇੱਕ ਵਾਰੀ ਜਿਹੜਾ ਹੈਗਾ ਇਹ ਮਾਂ ਪਿਓ ਸੌਖੇ ਹੋ ਜਾਣ। ਨਹੀਂ ਜੀ, ਹਾਲੇ ਤੱਕ ਤਾਂ ਕੋਈ ਨਹੀਂ, ਪਰ ਜਿਹੜੇ ਹੈਗੇ ਆ ਹੁਣ ਜਿਹੜੇ ਬੱਚੇ ਜਿਹੜੇ ਮੈਰੀਟੋਰੀਅਸ ਜਾ ਰਹੇ ਆ, ਉਹਨਾਂ ਨੂੰ ਜਿਹੜਾ ਹੈਗਾ ਇਹੀ ਆ ਵੀ ਤੁਸੀਂ ਵੀ ਜਿਹੜਾ ਹੈਗਾ ਏ ਇਹਨਾਂ ਪੇਪਰਾਂ ਬਾਰੇ ਹੁਣ ਜਾਣਕਾਰੀ ਲੈ ਸਕਦੇ ਹੋ ਬ੍ਰਦਰ ਤੋਂ ਆ ਕੇ, ਅਤੇ ਜਿਹੜਾ ਆਪਦੀ ਤਿਆਰੀ ਕਰ ਸਕਦੇ ਆ ਅਤੇ ਇੱਥੋਂ ਤੀਕਰ ਪਹੁੰਚ ਸਕਦੇ ਆ। ਸਰ, ਮੈਂ BEd ਕਰ ਰਹੀ ਹਾਂ ਅਤੇ ਮੈਨੂੰ ਜਿਹੜਾ ਹੈਗਾ ਇਹ ਟੀਚਰ ਬਣਨ ਦਾ ਹੀ ਆ ਵੀ ਮੈਂ ਟੀਚਰ ਬਣ ਜਾਵਾਂ। ਹਾਂਜੀ, ਉਹਨੇ ਦੱਸਿਆ ਏ ਵੀ ਸਾਡੇ ਵਿੱਚ ਜਿਹੜੇ ਦੋ ਹੀ ਬੱਚੇ ਸੀਗੇ ਜਿਹੜੇ ਪੰਜਾਬ ਦੇ ਸੀਗੇ, ਇੱਕ ਹੁਸ਼ਿਆਰਪੁਰ ਜ਼ਿਲ੍ਹੇ ਦਾ ਅਤੇ ਇੱਕ ਮੇਰਾ ਬ੍ਰਦਰ ਫਰੀਦਕੋਟ ਜ਼ਿਲ੍ਹੇ ਦਾ ਏ। ਬ੍ਰਦਰ ਵੈਸੇ ਤਾਂ ਛੁੱਟੀ ਦਾ ਹੀ ਕਰ ਰਿਹਾ ਏ ਵੀ ਮੈਂ ਆ ਜਾਊਂਗਾ ਘਰੇ, ਤੇ ਪਰ ਹਾਲਾਤ ਹੀ ਇਹੋ ਜਿਹੇ ਆ ਵੀ ਛੁੱਟੀ ਜਿਹੜੀ ਨਹੀਂ ਮਿਲ ਰਹੀ ਆ, ਤੇ ਪਰ ਜਦੋਂ ਵੀ ਆਇਆ, ਜੇ ਨਾ ਵੀ ਆਇਆ ਗਿਆ ਤਾਂ ਫਿਰ ਅਸੀਂ ਉਹਨੂੰ ਕਿਹਾ ਵੀ ਅਸੀਂ ਤੈਨੂੰ ਉੱਥੇ ਹੀ ਆ ਕੇ ਮਿਲ ਲਾਂਗੇ ਜਿੱਥੇ ਵੀ ਤੂੰ ਹੈਗਾ। ਸਰ, ਜੇ ਉਹ ਘਰੇ ਆਇਆ ਮੈਂ ਤਾਂ ਸਭ ਤੋਂ ਪਹਿਲਾਂ ਸਲੂਟ ਹੀ ਮਾਰੂੰਗੀ ਤੇ ਬਹੁਤ ਜਿਹੜੀ ਹੈਗੀ ਆ ਖੁਸ਼ੀ ਆ ਕਿ ਉਹ ਐਡਾ ਵੱਡਾ ਅਫਸਰ ਬਣ ਗਿਆ। ਮੈਨੂੰ ਤਾਂ ਸਮਝ ਹੀ ਨਹੀਂ ਆ ਰਹੀ ਵੀ ਆਪਦੀ ਖੁਸ਼ੀ ਜਿਹੜੀ ਪ੍ਰਗਟ ਹੀ ਕਿਵੇਂ ਕਰਾਂ ਵੀ ਇਹ ਇੰਨੀ ਖੁਸ਼ੀ ਹੈ।
ਤੁਹਾਡੀ
ਜੀ ਅਸੀਂ ਤਾਂ ਉਸ ਅਕਾਲ ਪੁਰਖ ਦਾ ਸ਼ੁਕਰ ਕਰਦੇ ਹਾਂ, ਉਸ ਕੁਦਰਤ ਦਾ, ਕੁਦਰਤ ਵਿੱਚ ਹੀ ਤੁਸੀਂ ਆਈ ਸਾਰੇ ਸੰਗਤ, ਉਹਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਦਾ, ਅਕਾਲ ਪੁਰਖ ਦਾ। ਅਸੀਂ ਝੋਨਾ ਲਾਉਂਦੇ ਰਹੇ, ਭੱਠੇ 'ਤੇ ਵੀ ਕਰਿਆ ਅਤੇ ਬੱਚੇ ਪਹਿਲਾਂ ਤੋਂ ਹੁਸ਼ਿਆਰ ਸੀ, ਯਾਨੀ ਕਿ ਪੜ੍ਹਨ 'ਚ ਉਹ ਹੌਸਲਾ ਵੱਧਦਾ ਰਹਿੰਦਾ ਸੀ ਵੀ ਚੱਲ ਸਾਡੇ ਬੱਚੇ ਘੱਟੋ ਘੱਟ ਵੀ ਅਸੀਂ ਤਾਂ ਜਿਹੋ ਜਿਹੇ ਹੈਗੇ ਆ ਅਤੇ ਬੱਚੇ ਪੜ੍ਹ ਤਾਂ ਰਹੇ ਹੈ।
ਕਰਦੇ ਰਹੇ।
ਅਤੇ ਉਹ ਵਾਹਿਗੁਰੂ ਨੇ ਅੱਜ ਉਹਨਾਂ ਦੀ ਮਿਹਨਤ ਨੂੰ ਰੰਗ ਭਾਗ ਲਾ ਤੇ ਅਤੇ ਸਾਨੂੰ ਬਹੁਤ ਗਰਵ ਹੈ ਇਹ ਗੱਲ ਦਾ ਵੀ ਸਾਡੇ ਬੱਚੇ ਕਿਸੇ ਸਿਰੇ ਸਟੈਂਡ 'ਤੇ ਪਹੁੰਚੇ ਹੈ।